ਚਾਰਾਂ ਉਮੀਦਵਾਰਾਂ ਚੋਂ ਕਿਹੜਾ ਉਮੀ- ਉਮੀਦਵਾਰ ਤੁਹਾਨੂੰ ਲੱਗਦਾ ਵੀ ਐਤਕੀ ਤਾਕਤਵਰ ਆ, ਐਤਕੀ ਬਾਜੀ ਮਾਰ ਸਕਦਾ ਵਾ, ਐਤਕੀ ਐਮਪੀ ਸੀਟ ਜਿੱਤ ਸਕਦਾ ਵਾ?
ਪਹਿਲਾਂ ਹੱਥ ਜੋੜਦੇ ਆ, ਬਾਅਦ ਦੇ ਵਿੱਚ ਉਹ ਉਹ ਗੇਟ ਨਹੀਂ ਲੰਘਣ ਦਿੰਦੇ ਵੀ ਇਹਨੂੰ ਕਰਦੇ ਬਾਹਰ ਹੀ ਚੱਲਣ, ਉਹਨੂੰ ਕਿਹਾ ਕੋਈ ਨਹੀਂ ਹੈਗਾ ਇੱਥੇ ਅੰਦਰ।
ਜਦੋਂ ਪਹਿਲੋਂ ਵੀ ਐਮਪੀ ਬਣੇ ਸੀ, ਅਜੇ ਤੱਕ ਸਾਡੇ ਲੋਕਾਂ ਨੇ ਉਹਨਾਂ ਦੀ ਸ਼ਕਲ ਨਹੀਂ ਦੇਖੀ।
ਚੰਗੀ ਐਕਟੀਵਿਟੀ ਜੀ ਹੋਣ ਉਹਦੇ 'ਚ, ਮਤਲਬ ਚੰਗਾ ਕਾਰੋਬਾਰ ਕਰੇ, ਲੋਕਾਂ ਦਾ ਰੁਜ਼ਗਾਰ ਦੇਵੇ ਲੋਕਾਂ ਨੂੰ। ਜਿਹੜੇ ਇੱਥੇ ਬੇਰੁਜ਼ਗਾਰ ਬੱਚੇ, ਨੌਜਵਾਨ ਜਿਹੜੇ ਮਤਲਬ ਉਲਟ ਪੁਲਟ ਰਸਤਿਆਂ 'ਚ ਪਏ ਆ, ਤੇ ਉਹਨਾਂ ਬਾਰੇ ਸੋਚੇ ਕੋਈ, ਉਹਨਾਂ ਨਾਲ ਇਹੋ ਜਿਹੇ ਪ੍ਰੋਜੈਕਟ ਬਣਾਉਣ।
ਪੰਤਾਲੀ ਪੰਜਾਹ ਸਾਲ ਦੇ ਲੈ ਕੇ ਬੰਦੇ ਜਿਹੜੇ ਸੱਠ ਸਾਲ ਦੇ ਬੰਦੇ ਨੂੰ ਡਿਜੀਟਲ ਦੀ ਪੜ੍ਹਾਈ ਸਿਖਾਉਣ, ਦੱਸਣ ਵੀ ਡਿਜੀਟਲ ਕਿੱਦਾਂ ਕੀਤਾ ਜਾਂਦਾ, ਕਿੱਦਾਂ ਕੰਮ ਹੁੰਦੇ ਆ। ਬੈਂਕ 'ਚ ਜਾਈਏ, ਉਹ ਕਹਿੰਦੇ ਸਾਰਾ ਕੁਝ ਔਨਲਾਈਨ ਹੋ ਗਿਆ, ਤੁਸੀਂ ਪੈਸੇ ਕਢਾਉਣੇ ਔਨਲਾਈਨ ਕਢਾਓ, ਸਾਨੂੰ ਆਉਂਦਾ ਹੀ ਕੁਝ ਨਹੀਂ। ਅਤੇ ਸਾਡੇ ਮੰਤਰੀ ਸਾਹਿਬ ਨੇ ਕਿਹਾ ਕਿ ਤੁਸੀਂ ਸਾਰਾ ਡਿਜੀਟਲ ਕਰੋ। ਇਸ ਕਰਕੇ ਅਸੀਂ ਨਕਾਰੇ ਹੋ ਕੇ ਰਹਿ ਗਏ ਹਾਂ।
ਤੇ ਮੈਨੂੰ ਇਸ ਤੋਂ ਵੀ ਵਿਕਾਸ ਦੀ ਗੱਲ ਕਰੀਏ, ਅੰਮ੍ਰਿਤਸਰ 'ਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਜਿਹੜੇ ਅੰਮ੍ਰਿਤਸਰ ਸਾਹਿਬ 'ਚ ਨਹੀਂ ਹੋਏ ਅਜੇ ਤੱਕ?
ਵੇਖੋ ਜੀ, ਕੰਮ ਤੇ ਅਜੇ ਮਤਲਬ ਆਲਮੋਸਟ ਸਾਰੇ ਪੈਂਡਿੰਗ ਹੀ ਹੈ, ਕੋਈ ਕੰਮ ਅਜੇ ਹੋ ਤੇ ਰਹੇ ਨਹੀਂ, ਸਾਰੇ ਪੈਂਡਿੰਗ ਹੀ ਹੈ।
ਵਾਅਦੇ ਹਰ ਕੋਈ ਕਰਦਾ ਵਾ, ਬਟ ਕੰਮ ਕੋਈ ਨਹੀਂ ਭਾਜੀ ਦੇ ਰਿਹਾ।
ਲਾਅ ਐਂਡ ਆਰਡਰ ਦਾ ਇਹ ਹੈ, ਤੁਸੀਂ ਦੇਖ ਰਹੇ ਹੋ ਵੀ ਰੋਜ਼ ਸ਼ਹਿਰ ਦੇ ਵਿੱਚ ਵੰਨ ਸੁਵੰਨੀਆਂ ਚੋਰੀ ਦੀਆਂ, ਖੋਹ ਦੀਆਂ, ਮੋਬਾਈਲ ਖੋਹ ਲਓ, ਚੈਨੀ ਖੋਹ ਲਓ।
ਹੁਣ ਮੋਦੀ ਜੀ ਨੇ ਆਪਣੇ ਉਹ ਲੋਕਾਂ ਨੂੰ ਕਹਿ ਰਹੇ ਆਪਾਂ ਕੰਮ ਦੇਵਾਂਗੇ, ਪਰ ਭਾਜੀ ਕੰਮ ਕੋਈ ਨਹੀਂ ਦਿੰਦਾ ਭਾਜੀ। ਸਿਰਫ ਇਹਨਾਂ ਨੇ ਆਪਣੇ ਉਹ ਭਗਤ ਬਣਾਏ, ਜਿਹੜਾ ਅੱਜ ਕੱਲ੍ਹ ਨਵਾਂ ਡਾਇਲੋਗ ਚੱਲਦਾ ਅੰਧ ਭਗਤ। ਕੰਮ ਕੋਈ ਨਹੀਂ ਆ ਭਾਜੀ, ਸਿਰਫ ਮੋਦੀ ਮੋਦੀ ਕਰਨ ਵਾਲਾ ਕੰਮ ਰਹਿ ਗਿਆ। ਔਰ।
ਧਾਲੀਵਾਲ ਸਾਹਿਬ ਆਏ ਨੇ, ਇਹਨਾਂ ਦੇ ਹਾਲੇ ਕਾਰਗੁਜ਼ਾਰੀਆਂ ਪਤਾ ਨਹੀਂ ਲੱਗਦਾ ਪਿਆ ਵੀ ਕੀ ਇਹਨਾਂ ਨੇ ਕੀਤਾ, ਕੀ ਕਰਨਗੇ।
ਇੰਨੀ ਹੋਣ ਦੇ ਬਾਵਜੂਦ ਵੀ, ਠੀਕ ਕਰਨ ਦੇ ਬਾਵਜੂਦ ਵੀ ਟ੍ਰੈਫਿਕ ਨਹੀਂ ਹੋ ਰਹੀ ਠੀਕ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ ਅਤੇ ਅੰਮ੍ਰਿਤਸਰ ਦੇ ਜਨਤਾ ਨਾਲ ਗੱਲਬਾਤ ਵੀ ਕਰਾਂਗੇ ਵੀ ਐਮਪੀ ਕਿਸ ਤਰ੍ਹਾਂ ਹੋਣਾ ਚਾਹੀਦਾ ਤੇ ਐਮਪੀ ਤੋਂ ਕੀ ਕੀ ਉਮੀਦਾਂ ਨੇ ਅਤੇ ਅੰਮ੍ਰਿਤਸਰ ਦੇ ਕਿਹੜੇ ਕਿਹੜੇ ਵਿਕਾਸ ਕੀਤੇ ਜਾਣਗੇ ਜੇਕਰ ਆਮ ਜਿਹੜੇ ਐਮਪੀ ਜਿਹੜੇ ਬਣਦੇ ਨੇ। ਗੱਲਬਾਤ ਕਰਾਂਗੇ ਅੰਮ੍ਰਿਤਸਰ ਦੇ ਲੋਕਾਂ ਨਾਲ ਤੇ ਪੁੱਛਾਂਗੇ ਅੰਮ੍ਰਿਤਸਰ ਦੇ ਮੁੱਦਿਆਂ ਬਾਰੇ ਵੀ। ਅੰਮ੍ਰਿਤਸਰ ਦੀ ਜਨਤਾ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਤਿਲਕ ਰਾਜ ਜੀ।
ਤਿਲਕ ਰਾਜ ਜੀ, ਅੰਮ੍ਰਿਤਸਰ ਦੀ ਗੱਲ ਕਰੀਏ, ਐਮਪੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ, ਕੀ ਕੀ ਉਮੀਦਾਂ ਨੇ ਅੰਮ੍ਰਿਤਸਰ ਦੇ ਐਮਪੀ ਤੋਂ, ਕੀ ਕਹਿਣਾ ਚਾਹੋਗੇ?
ਹਾਂਜੀ। ਵੇਖੋ ਜੀ, ਐਮਪੀ ਜਿਹੜਾ ਵਧੀਆ ਹੋਣਾ ਚਾਹੀਦਾ, ਮਤਲਬ ਉਹਦੇ ਚੰਗੀ ਐਕਟੀਵਿਟੀ ਜੀ ਹੋਣ ਉਹਦੇ 'ਚ, ਮਤਲਬ ਚੰਗਾ ਕਾਰੋਬਾਰ ਕਰੇ, ਲੋਕਾਂ ਦਾ ਰੁਜ਼ਗਾਰ ਦੇਵੇ ਲੋਕਾਂ ਨੂੰ। ਜਿਹੜੇ ਇੱਥੇ ਬੇਰੁਜ਼ਗਾਰ ਬੱਚੇ, ਨੌਜਵਾਨ ਜਿਹੜੇ ਮਤਲਬ ਉਲਟ ਪੁਲਟ ਰਸਤਿਆਂ 'ਚ ਪਏ ਆ, ਤੇ ਉਹਨਾਂ ਬਾਰੇ ਸੋਚੇ ਕੋਈ, ਉਹਨਾਂ ਨਾਲ ਇਹੋ ਜਿਹੇ ਪ੍ਰੋਜੈਕਟ ਬਣਾਉਣ, ਵਧੀਆ ਵਧੀਆ ਪ੍ਰੋਜੈਕਟ ਇੱਥੇ ਆਉਣ ਅੰਮ੍ਰਿਤਸਰ ਦੇ ਵਿੱਚ, ਤੇ ਜਿਹੜੇ ਲੋਕ ਬੱਚੇ ਵਿਚਾਰੇ ਉਲਟ ਪੁਲਟ ਚੱਕਰਾਂ 'ਚ ਪਏ ਆ, ਉਹ ਇਹਨਾਂ ਦੇ ਕਾਰੋਬਾਰ ਵਿੱਚ ਲੱਗਣ।
ਤੇ ਮੈਨੂੰ ਇਸ ਤੋਂ ਵੀ ਵਿਕਾਸ ਦੀ ਗੱਲ ਕਰੀਏ, ਅੰਮ੍ਰਿਤਸਰ 'ਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਜਿਹੜੇ ਅੰਮ੍ਰਿਤਸਰ ਸਾਹਿਬ 'ਚ ਨਹੀਂ ਹੋਏ ਅਜੇ ਤੱਕ?
ਵੇਖੋ ਜੀ, ਕੰਮ ਤੇ ਅਜੇ ਮਤਲਬ ਆਲਮੋਸਟ ਸਾਰੇ ਪੈਂਡਿੰਗ ਹੀ ਹੈ, ਕੋਈ ਕੰਮ ਅਜੇ ਹੋ ਤੇ ਰਹੇ ਨਹੀਂ, ਸਾਰੇ ਪੈਂਡਿੰਗ ਹੀ ਹੈ। ਕੋਈ ਇੰਨੇ ਵਧੀਆ ਕੰਮ ਨਹੀਂ ਹੋਏ ਜਿੰਨਾ ਆਪਾਂ ਕਹੀਏ ਵੀ ਕੰਮ ਹੋਏ ਆ। ਜੇ ਉਹ ਔਜਲਾ ਸਾਹਿਬ ਵੀ ਤੇ ਉਹਨਾਂ ਨੇ ਵੀ ਕੋਈ ਇੰਨੀ ਮਤਲਬ ਗੱਲ ਵਧੀਆ ਨਹੀਂ ਮਤਲਬ ਹੋਈ ਵੀ ਉਹਨਾਂ ਕੰਮ ਤੇ ਕਰਨੇ ਚਾਹੀਦੇ ਨਾ। ਜੇ ਆਪਾਂ ਕੋਈ ਤੁਹਾਨੂੰ ਸੀਟ ਮਿਲੀ ਹੈ ਕੋਈ ਲੋਕਾਂ ਦੇ ਬਸ ਲੋਕਾਂ ਦੇ ਵਾਸਤੇ, ਲੋਕਾਂ ਦੇ ਮਤਲਬ ਭਲੇ ਵਾਸਤੇ ਕੋਈ ਕੰਮ ਕਰੋ ਜਿਹੜਾ ਤੁਹਾਡਾ ਨਾਂ ਹੋਵੇ, ਤੇ ਆਪਾਂ ਉਹਨਾਂ ਬਾਰੇ ਤਾਂ ਸੋਚਦੇ ਹੀ ਨਹੀਂ, ਆਪਾਂ ਆਪਣੇ ਚੱਕਰਾਂ 'ਚ ਹੀ ਪਏ ਰਹਿੰਦੇ ਹਾਂ।
ਸਮਾਰਟ ਸਿਟੀ ਬਣਾਉਣ ਦੀ ਗੱਲ ਕਰਦੇ ਆ ਅੰਮ੍ਰਿਤਸਰ ਸਾਹਿਬ ਨੂੰ, ਕੀ ਲੱਗਦਾ ਸਮਾਰਟ ਸਿਟੀ ਬਣੀ ਹੈ ਅੰਮ੍ਰਿਤਸਰ ਸਾਹਿਬ ਦੀ?
ਅਜੇ ਨਹੀਂ ਲੱਗਦਾ ਜੀ, ਤੁਸੀਂ ਵੇਖਿਆ ਹੀ ਹੈ ਕੀ ਕੀ ਕਿੰਨਾ ਕਿੰਨਾ ਗੰਦ ਹੈ, ਕੀ ਕੀ ਗੱਲ ਹੈ। ਸਮਾਰਟ ਸਿਟੀ ਵਾਲੀ ਕੋਈ ਨਜ਼ਰ ਤੇ ਆਉਂਦੀ ਨਹੀਂ ਵੀ ਕੋਈ ਗੱਲ। ਤੁਸੀਂ ਵੀ ਸਿਆਣੇ ਜੇ, ਤੁਸੀਂ ਜਾਣਦੇ ਜੇ ਕੀ ਸਮਾਰਟ ਸਿਟੀ ਦਾ ਕੀ ਹੋਇਆ, ਕੀ ਕੋਈ ਦੱਸੋ ਕੋਈ ਤੇ ਕੋਈ ਮਾੜਾ ਮੋਟਾ ਵੀ ਮਤਲਬ ਬਸ ਐਵੇਂ ਦਸ ਪੰਦਰਾਂ ਵੀਹ ਪੱਚੀ ਪਰਸੈਂਟ ਹੋਇਆ, ਪਝੱਤਰ ਪਰਸੈਂਟ ਤੇ ਪੈਂਡਿੰਗ ਹੀ ਹੈ।
ਲੀਡਰਾਂ ਨੇ ਫਿਰ ਤੁਹਾਡੇ ਬੂਹੇ ਤੇ ਆਉਣਾ ਵਾ, ਫਿਰ ਹੱਥ ਪੱਲਾ ਜੋੜਨਾ, ਫਿਰ ਅੱਗੇ ਅਰਜ਼ ਕਰਨੀ ਹੈ ਵੀ ਸਾਨੂੰ ਵੋਟ ਪਾਓ ਤੇ ਐਰਕੀ ਜਿਹੜੇ ਵੀ ਕੰਮ ਰਹਿੰਦੇ ਨੇ ਪਹਿਲ ਦੇ ਆਧਾਰ ਤੇ ਐਮਪੀ ਬਣਨ ਤੋਂ ਬਾਅਦ ਕੀਤੇ ਜਾਣਗੇ। ਤੁਸੀਂ ਕੀ ਵੀ ਜਵਾਬ ਦੋਗੇ ਕਿਹੜਾ?
ਵੇਖੋ ਜੀ, ਮਤਲਬ ਇਹ ਤੇ ਮਤਲਬ ਹਰ ਵਾਰੀ ਇਹੀ ਕੁਛ ਹੀ ਹੁੰਦਾ, ਪਹਿਲਾਂ ਹੱਥ ਜੋੜਦੇ, ਬਾਅਦ ਵਿੱਚ ਪੁੱਛਦਾ ਹੀ ਕੋਈ ਨਹੀਂ ਕੀ। ਪਹਿਲਾਂ ਹੱਥ ਜੋੜਦੇ, ਬਾਅਦ ਵਿੱਚ ਉਹ ਉਹ ਗੇਟ ਨਹੀਂ ਲੰਘਣ ਦਿੰਦੇ ਵੀ ਇਹਨੂੰ ਕਰਦੇ ਬਾਹਰ ਹੀ ਚੱਲਣ, ਉਹਨੂੰ ਕਿਹਾ ਕੋਈ ਨਹੀਂ ਹੈਗਾ ਇੱਥੇ ਅੰਦਰ।
ਤੇ gurjeet aujla ਦੂਜੀ ਵਾਰ ਐਮਪੀ ਬਣ ਗਏ ਨੇ, ਬਣੇ ਨੇ, ਹੁਣ ਗਾਂਹ ਫਿਰ ਇਲੈਕਸ਼ਨ ਖਲੋਤੇ ਨੇ ਐਮਪੀ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਪਿਛਲੇ ਕਾਰਜਕਾਲ ਨੂੰ, ਜੇ ਦੋ ਵਾਰ ਐਮਪੀ ਬਣੇ ਨੇ ਤੇ ਕਿੰਨਾ ਕੁ ਵਿਕਾਸ ਹੋਇਆ ਅੰਮ੍ਰਿਤਸਰ ਸਾਹਿਬ ਦਾ?
ਮਤਲਬ ਮਾੜਾ ਮੋਟਾ ਚਲੋ ਉੱਥੇ ਜਾ ਕੇ ਸੰਸਦ ਵਿੱਚ ਜਾ ਕੇ ਬੋਲਦੇ ਤੇ ਹੈਗੇ ਆ ਨਾ, ਚਲੋ ਅੱਗੇ ਸੁਣਵਾਈ ਹੁੰਦੀ ਨਹੀਂ ਹੋਈ- ਹੁੰਦੀ ਉਹ ਵੱਖਰੀ ਗੱਲ ਹੈ, that is separate issue. ਮਤਲਬ ਚਲੋ ਬੋਲਦੇ ਤੇ ਹੈਗੇ ਆ ਨਾ ਵਿਚਾਰੇ, ਕਿਉਂ ਸਰਕਾਰ ਉਹਨਾਂ ਦੀ ਨਹੀਂ ਹੈਗੀ, ਸਰਕਾਰ ਦੂਜੀ ਹੈ, ਜੇ ਸੈਂਟਰ ਦੀ ਸਰਕਾਰ ਦੂਜੀ ਹੈ, ਇਸ ਕਰਕੇ ਉਹਨਾਂ ਦਾ ਇੰਨਾ ਚੱਲਦਾ ਵੀ ਨਹੀਂਗਾ ਚੱਕਰ।
ਤੇ ਗੱਲ ਕਰੀਏ ਐਮਪੀ ਦੇ ਜਿਹੜੇ ਕੈਂਡੀਡੇਟ ਖਲੋਤੇ ਨੇ, ਜਿਹੜੇ ਉਮੀਦਵਾਰ ਨੇ, ਚਾਰਾਂ ਉਮੀਦਵਾਰਾਂ ਚੋਂ ਕਿਹੜਾ ਉਮੀ- ਉਮੀਦਵਾਰ ਤੁਹਾਨੂੰ ਲੱਗਦਾ ਵੀ ਐਤਕੀ ਤਾਕਤਵਰ ਆ, ਐਤਕੀ ਬਾਜੀ ਮਾਰ ਸਕਦਾ ਵਾ, ਐਤਕੀ ਐਮਪੀ ਸੀਟ ਜਿੱਤ ਸਕਦਾ ਵਾ, ਕਿਹੜਾ ਉਮੀਦਵਾਰ ਜ਼ਿਆਦਾ ਵਾ?
ਵੇਖੋ ਜੀ, ਮਤਲਬ ਚਾਰੇ ਹੀ ਤਕਰੀਬਨ ਚਾਰੇ ਹੀ ਜਿਹੜੇ ਆ ਉਹ ਆਪਣਾ ਜ਼ੋਰ ਤੇ ਪੂਰਾ ਲਾਉਣਗੇ। ਤੇ ਔਜਲਾ ਦਾ ਇਸ ਕਰਕੇ ਵੀ ਔਜਲਾ ਸਾਹਿਬ ਪਹਿਲਾਂ ਵੀ ਆਏ ਆ ਦੋ ਵਾਰੀ, ਤੇ ਮਤਲਬ ਇਹ ਹੈ ਵੀ ਚਲੋ congress ਦੇ ਵਿੱਚ ਚਲੋ ਫਿਰ ਕਹਿ ਦੇਣ ਵੀ ਮਤਲਬ ਕਿਤੇ ਉਹਨਾਂ ਦਾ ਵੀ ਹੋ ਜੇ ਚਾਂਸ ਬਣੇ। ਪਰ ਆਮ ਆਦਮੀ ਪਾਰਟੀ ਦਾ ਜਿਹੜਾ ਪਹਿਲਾਂ ਤਾਂ ਹੈ ਵਿਕਾਸ ਚੰਗਾ, ਪਰ ਹੁਣ ਉਹ ਜਿਹੜਾ ਉਹ ਕੇਜਰੀਵਾਲ ਸਾਹਿਬ ਵੀ ਅੰਦਰ ਹੋ ਗਏ ਹੈ, ਉਹਨਾਂ ਨਾਲ ਪਹਿਲਾਂ ਉਹਦਾ ਚਲੋ ਸੱਚਾਈ ਕੀ ਹੈ ਉਹ ਤੇ ਬਾਅਦ ਹੀ ਪਤਾ ਲੱਗਣਾ ਨਾ ਜੇ, ਤੇ ਸੱਚਾਈ ਕੀ ਹੈਗੀ ਹੈ, ਮਤਲਬ ਫਿਲਹਾਲ ਤੇ ਉਹ ਮਤਲਬ ਉਹਨਾਂ ਦਾ ਇਮੇਜ ਖਰਾਬ ਹੀ ਹੋਇਆ ਨਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅੰਮ੍ਰਿਤਸਰ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਜਨਤਾ ਜਿਹੜੀ ਜਨਾਰਦਨ ਹੁੰਦੀ ਆ, ਜਨਤਾ ਨੇ ਹੀ ਜਿਹੜੇ ਕਿ ਐਮਪੀ ਚੁਣੇ ਹੁੰਦੇ ਨੇ, ਜਨਤਾ ਨੇ ਹੀ ਸਰਕਾਰਾਂ ਬਣਾਉਣੀਆਂ ਹੁੰਦੀਆਂ ਨੇ। ਖਾਸ ਕਰਕੇ ਜਿਹੜੇ ਅੰਮ੍ਰਿਤਸਰ ਸਾਹਿਬ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਬੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ ਜੀ, ਐਮਪੀ ਦੀ ਗੱਲ ਕਰੀਏ, ਐਮਪੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ, ਕਿਹੜੇ ਕਿਹੜੇ ਵਿਕਾਸ ਦੇ ਮੁੱਦੇ ਨੇ ਜਿਹੜੇ ਐਮਪੀ ਬਣ ਕੇ ਜਿਹੜੇ ਤੁਹਾਡੇ ਅੰਮ੍ਰਿਤਸਰ ਸਾਹਿਬ ਦੇ ਹੋਣ ਵਾਲੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਵੱਡਾ ਬੇਰੁਜ਼ਗਾਰੀ ਦਾ ਮੁੱਦਾ ਹੈਗਾ, ਜਿਹੜਾ ਕਿ ਹੋਰ ਜ਼ਿਆਦਾ ਬੇਰੁਜ਼ਗਾਰੀ ਹੋ ਗਈ ਜਦੋਂ ਦਾ ਸਾਡੇ ਪ੍ਰਧ- ਅਹ ਮੋ- ਅਹ ਮੋਦੀ ਸਾਹਿਬ ਨੇ ਡਿਜੀਟਲ ਕੀਤਾ। ਅਸੀਂ ਅਖਬਾਰਾਂ ਵੇਚਦੇ ਪੰਜ ਪੰਜ ਰੁਪਏ, ਲੋਕੀ ਅਖਬਾਰਾਂ ਵੀ ਨਹੀਂ ਲੈਣ ਆਉਂਦੇ।
ਅਸੀਂ ਇੰਨੇ ਕੁ ਬੇਰੁਜ਼ਗਾਰ ਹੈਗੇ ਆ, ਅਸੀਂ ਅਖਬਾਰਾਂ ਵੇਚ ਕੇ ਗੁਜ਼ਾਰਾ ਕਰਦੇ ਸੀ, ਸਾਡਾ ਕੋਈ ਗੁਜ਼ਾਰਾ ਨਹੀਂ ਹੋ ਰਿਹਾ। ਇਸ ਕਰਕੇ ਜੇ ਡਿਜੀਟਲ ਕਰਨਾ ਤਾਂ ਸਾਡੇ ਵਰਗੇ ਪੰਤਾਲੀ ਪੰਜਾਹ ਸਾਲ ਦੇ ਲੈ ਕੇ ਬੰਦੇ ਜਿਹੜੇ ਸੱਠ ਸਾਲ ਦੇ ਬੰਦੇ ਨੂੰ ਡਿਜੀਟਲ ਦੀ ਪੜ੍ਹਾਈ ਸਿਖਾਉਣ, ਦੱਸਣ ਵੀ ਡਿਜੀਟਲ ਕਿੱਦਾਂ ਕੀਤਾ ਜਾਂਦਾ, ਕਿੱਦਾਂ ਕੰਮ ਹੁੰਦੇ ਆ। ਬੈਂਕ 'ਚ ਜਾਈਏ, ਉਹ ਕਹਿੰਦੇ ਸਾਰਾ ਕੁਝ ਔਨਲਾਈਨ ਹੋ ਗਿਆ, ਤੁਸੀਂ ਪੈਸੇ ਕਢਾਉਣੇ ਔਨਲਾਈਨ ਕਢਾਓ, ਸਾਨੂੰ ਆਉਂਦਾ ਹੀ ਕੁਝ ਨਹੀਂ। ਅਤੇ ਸਾਡੇ ਮੰਤਰੀ ਸਾਹਿਬ ਨੇ ਕਿਹਾ ਕਿ ਤੁਸੀਂ ਸਾਰਾ ਡਿਜੀਟਲ ਕਰੋ। ਇਸ ਕਰਕੇ ਅਸੀਂ ਨਕਾਰੇ ਹੋ ਕੇ ਰਹਿ ਗਏ ਹਾਂ। ਪਹਿਲਾ ਮੁੱਦਾ ਬੇਰੁਜ਼ਗਾਰੀ ਦਾ, ਦੂਸਰਾ ਮੁੱਦਾ ਟ੍ਰੈਫਿਕ ਦਾ। ਟ੍ਰੈਫਿਕ ਇੰਨੀ ਹੋਣ ਦੇ ਬਾਵਜੂਦ ਵੀ, ਠੀਕ ਕਰਨ ਦੇ ਬਾਵਜੂਦ ਵੀ ਟ੍ਰੈਫਿਕ ਨਹੀਂ ਹੋ ਰਹੀ ਠੀਕ। ਇਸ ਕਰਕੇ ਇਹ ਮੁੱਦੇ ਜਿਹੜੇ ਮੇਨ ਹੈਗੇ ਆ, ਇਹ ਹੋਣੇ ਚਾਹੀਦੇ ਆ ਠੀਕ।
ਕਿਸ ਤਰ੍ਹਾਂ ਦੇਖਦੇ ਹੋ, ਚਾਰ ਉਮੀਦਵਾਰ ਨੇ ਜਿਹੜੇ ਕਿ ਚਾਰਾਂ ਪਾਰਟੀਆਂ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਐਮਪੀ ਦੀ ਐਮਪੀ ਦੀ ਸੀਟ ਵਾਸਤੇ, ਚਾਰਾਂ ਨੂੰ ਕਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਵੀ ਜਿਹੜਾ ਜ਼ਿਆਦਾ ਤਾਕਤਵਰ ਆ, ਜਿਹੜਾ ਬਣ ਕੇ ਜਿੱਤ ਸਕਦਾ ਵਾ ਅਤੇ ਪੰਜਾਬ ਦੇ ਜਾਂ ਅੰਮ੍ਰਿਤਸਰ ਦੀ ਗੱਲ ਕਰੀਏ, ਅੰਮ੍ਰਿਤਸਰ ਦਾ ਵਿਕਾਸ ਕਰ ਸਕਦਾ ਵਾ, ਕਿਹੜਾ ਚਾਰਾਂ ਨੂੰ ਵਧੀਆ ਉਮੀਦਵਾਰ ਲੱਗਦਾ?
ਦੇਖੋ, ਜੇ ਔਜਲਾ ਸਾਹਿਬ ਦੀ ਗੱਲ ਕਰੀਏ, ਔਜਲਾ ਸਾਹਿਬ ਤਾਂ ਅਜੇ ਤੱਕ ਦੁਨੀਆ ਵਿੱਚ ਵਿਚਰਿਆ ਨਹੀਂ। ਜਦੋਂ ਪਹਿਲੋਂ ਵੀ ਐਮ ਪੀ ਬਣਿਆ ਸੀ, ਅਜੇ ਤੱਕ ਸਾਡੇ ਲੋਕਾਂ ਨੇ ਉਹਨਾਂ ਦੀ ਸ਼ਕਲ ਨਹੀਂ ਦੇਖੀ। ਸਾਡੇ ਵਰਗ ਦੇ ਬੰਦਿਆਂ ਨੇ ਅਜੇ ਤੱਕ ਉਹਨਾਂ ਦੀ ਸ਼ਕਲ ਨਹੀਂ ਦੇਖੀ। ਬਾਕੀ ਜਿਹੜੇ ਦੂਸਰੇ ਆਮ ਆਦਮੀ ਪਾਰਟੀ ਦੇ ਬੰਦੇ ਹੈਗੇ ਆ, ਉਹ ਸਾਡੇ ਵਿੱਚ ਵਿਚਰਦੇ ਆ। ਆਮ ਆਦਮੀ ਪਾਰਟੀ ਨੇ ਹਜ਼ਾਰ ਰੁਪਏ ਲੈ ਕੇ ਤਿੰਨ ਹਜ਼ਾਰ ਰੁਪਏ ਸਾਡੇ ਵਰਗ ਦੇ ਬੰਦਿਆਂ ਨੂੰ ਬਿਜਲੀ ਦੇ ਬਿੱਲ ਮਾਫ ਕਰਾਏ ਆ ਔਰ ਹਰ ਬੰਦੇ ਨੂੰ ਤਿੰਨ ਹਜ਼ਾਰ ਰੁਪਏ ਤੱਕ ਦਾ ਫਾਇਦਾ ਹੈਗਾ। ਔਰ ਸਾਡੇ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਸਰਕਾਰੀ ਸਕੂਲਾਂ 'ਚ ਹੋ ਰਹੀ ਹੈ, ਉਹਦਾ ਕੋਈ ਪੈਸਾ ਨਹੀਂ ਲੱਗਦਾ ਪਿਆ। ਯੂਨੀਫਾਰਮ, ਕਿਤਾਬਾਂ ਵਗੈਰਾ ਫਰੀ ਮਿਲਦੀਆਂ ਪਈਆਂ। ਅੱਗੇ ਹਸਪਤਾਲਾਂ ਦੇ ਵਿੱਚ ਕੋਈ ਦਵਾਈ ਨਹੀਂ ਮਿਲਦੀ, ਭਾਵੇਂ ਦਵਾਈ ਪੰਜ ਪੈਸੇ ਦੀ ਮਿਲਦੀ ਹੈ ਅਤੇ ਭਾਵੇਂ ਉਹ ਸੌ ਰੁਪਏ ਦੀ ਮਿਲਦੀ ਹੈ। ਅਸੀਂ ਦਵਾਈ ਲੈਣ ਜਾਈਏ, ਦਵਾਈ ਸਾਨੂੰ ਉੱਥੋਂ ਮਿਲ ਜਾਂਦੀ ਹੈ ਜਿੰਨੀ ਕੁ ਉਹਨਾਂ ਕੋਲ ਹੁੰਦੀ ਹੈ।
anil joshi ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਵੀ ਉਹ ਵੀ ਉਹਨਾਂ ਨੇ ਬੜੇ ਵਿਕਾਸ ਕਰਾਏ ਆ, ਐਮਐਲਏ ਬਣ ਕੇ, ਮੰਤਰੀ ਬਣ ਕੇ, ਵਿਕਾਸ ਪੁਰਸ਼ ਕਿਹਾ ਜਾਂਦਾ ਉਹਨਾਂ ਨੂੰ, ਕਿ ਉਹ ਵੀ ਖੜੇ ਨੇ ਐਮਪੀ ਇਲੈਕਸ਼ਨ 'ਚ, ਕੀ ਲੱਗਦਾ ਵੀ ਉਹ ਤਾਕਤਵਰ ਨੇ, ਮਜ਼ਬੂਤ ਕੈਂਡੀਡੇਟ ਨੇ?
ਦੇਖੋ ਜੀ, anil joshi ਸਾਹਿਬ ਜਦੋਂ ਆਪਣੇ bjp 'ਚ ਹੈਗੇ, ਉਹਲੇ ਵਿਕਾਸ ਕਰਾਇਆ ਸੀ, ਲੇਕਿਨ akali dal ਦਾ ਕੋਈ ਜੋੜ ਨਹੀਂ ਹੈਗਾ। akali dal ਨੇ ਜਦੋਂ ਹੋਏ ਸੀ ਉਹਲੇ ਉਹਨਾਂ ਨੇ ਆਪਣੇ ਟਾਈਮ 'ਤੇ ਕੋਈ ਵਿਕਾਸ ਨਹੀਂ ਕਰਾਇਆ। ਉਹਨਾਂ ਨੇ ਜੋ ਵੀ ਵਿਕਾਸ ਕਰਾਏ ਆਪਣੇ ਲੈਵਲ ਦੇ ਉੱਤੇ ਕਰਾਏ ਆ, ਜਿੱਥੇ ਉਹਨਾਂ ਨੂੰ ਫਾਇਦਾ ਹੁੰਦਾ ਰਿਹਾ। ਜੇ ਆਪਾਂ ਗੋਲਡਨ ਟੈਂਪਲ ਦੀ ਗੱਲ ਕਰੀਏ, ਜੋ ਗੋਲਡਨ ਟੈਂਪਲ ਆਉਂਦੇ ਸੀ, ਉਹ ਸੜਕਾਂ ਸੁੜਕਾਂ ਠੀਕ ਕਰਾਈਆਂ। ਸਾਡੇ ਵਰਗੇ ਬੰਦਿਆਂ ਦਾ ਕੁਛ ਵੀ ਨਹੀਂ ਕਰਵਾਇਆ ਉਹਨਾਂ ਨੇ, ਉਹ ਜ਼ੀਰੋ ਹੀ ਹੈ।
ਤੇ ਕਿਸ ਤਰ੍ਹਾਂ ਸ- ਤਰਨਜੀਤ ਸਿੰਘ ਸੰਧੂ ਜਿਹੜੇ ਕਿ bjp ਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਲੈ ਕੇ? ਕੀ ਲੱਗਦਾ ਵੀ ਜੇਕਰ ਉਹ ਬਣਦੇ ਨੇ ਤੇ ਐਮਪੀ ਮਜ਼ਬੂਤ ਹੋਊਗਾ, ਅੰਮ੍ਰਿਤਸਰ ਦੇ ਵਿਕਾਸ ਹੋਣਗੇ, ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਸਮੁੰਦਰੀ ਸਾਹਿਬ ਦੁਨੀਆ ਵਿੱਚ ਵਿਚਰੇ ਨਹੀਂ, ਨਾ ਹੀ ਸਾਨੂੰ ਪਤਾ ਹੈਗਾ ਇਸ ਚੀਜ਼ ਦਾ ਸਮੁੰਦਰੀ ਸਾਹਿਬ ਕੌਣ ਹੈ, ਕਿੱਦਾਂ ਦੀ ਸ਼ਕਲ ਹੈ, ਕੀ ਉਹਨਾਂ ਦਾ ਵਿਵਹਾਰ ਹੈਗਾ। ਇਸ ਕਰਕੇ ਅਸੀਂ ਉਹਨਾਂ ਬਾਰੇ ਕੁਛ ਨਹੀਂ ਕਹਿ ਸਕਦੇ।
ਫਿਰ ਕੀ ਲੱਗਦਾ ਕਿ ਚਾਰਾਂ ਵਿੱਚੋਂ ਕਿਹੜਾ ਉਮੀਦਵਾਰ ਜਿਹੜਾ ਬਣ ਸਕਦਾ ਵਾ ਤੇ ਅੰਮ੍ਰਿਤਸਰ ਦੇ ਵਿਕਾਸ ਕਰ ਸਕਦਾ ਪਹਿਲ ਦੇ ਆਧਾਰ ਤੇ?
ਦੇਖੋ ਜੀ, ਸਰਕਾਰ ਜਿਹੜੀ ਪੰਜਾਬ ਦੀ ਹੈ, bhagwant mann ਦੀ ਹੈ, ਆਮ ਪਾਰਟੀ ਦੀ ਹੈ। ਅਗਰ ਆਮ ਪਾਰਟੀ ਆ ਜਾਂਦੀ ਹੈ ਤਾਂ ਉਹ ਵਿਕਾਸ ਦੇ ਕਰਨ ਦੇ ਲਾਇਕ ਹੈਗੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੰਮ੍ਰਿਤਸਰ ਦੇ ਲੋਕਾਂ ਨਾਲ ਗੱਲਬਾਤ ਕੀਤੀ ਆ। ਅੰਮ੍ਰਿਤਸਰ ਦੀ ਜਨਤਾ ਜਿਹੜੀ ਜਨਾਰਦਨ ਆ ਅਤੇ ਅੰਮ੍ਰਿਤਸਰ ਦੇ ਜਿਹੜੇ ਲੋਕ ਨੇ, ਸਰਕਾਰਾਂ ਬਣਾਉਂਦੇ ਨੇ, ਸਰਕਾਰਾਂ ਇਹਨਾਂ ਦੀਆਂ ਜ਼ਰੂਰ ਬਣਦੀਆਂ ਨੇ ਕਿਉਂਕਿ ਵੋਟਾਂ ਪੈਂਦੀਆਂ ਨੇ ਤੇ ਅੰਮ੍ਰਿਤਸਰ ਦੀ ਚਰਚਾ ਜਿਹੜੀ ਆ ਇਸੇ ਤੋਂ ਚੱਲਦੀ ਆ। ਗੱਲਬਾਤ ਕਰਾਂਗੇ ਵੀਰ ਦੇ ਨਾਲ ਵੀ, ਹੋਰ ਦੁਕਾਨਦਾਰ ਨੇ। ਹਾਂਜੀ ਵੀਰ, ਕੀ ਨਾਮ ਤੁਹਾਡਾ?
ਭਾਜੀ, ਆਪਣਾ ਵੋਟ ਹੀ ਨਹੀਂ ਬਣਿਆ ਹੋਇਆ।
ਚਲੋ ਵੋਟ ਬਾਣੀ ਤੁਹਾਡੇ ਵੱਡਿਆਂ ਦੀ ਬਣੀ ਹੋ ਕਿਸੇ ਦਾ, ਮੰਨ ਲਓ ਤੁਸੀਂ ਪੰਜਾਬ 'ਚ ਰਹਿੰਦੇ ਹੋ, ਅੰਮ੍ਰਿਤਸਰ 'ਚ ਰਹਿੰਦੇ ਹੋ, ਖਬਰਾਂ ਸੁਣਦੇ ਹੋ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਵਾ, ਵਿਕਾਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਭਾਜੀ ਕੰਮ ਤੇ ਤੁਹਾਡੇ ਸਾਹਮਣੇ ਵੇਖੋ, ਪੰਜਾਬ ਦੇ ਵਿੱਚ ਹੋ ਤੇ ਬਿਲਕੁਲ ਨਹੀਂ ਰਿਹਾ, ਬਸ ਇੱਕ ਨਸ਼ਾ ਹੀ ਵਿਕਦਾ ਵਾ, ਜਿਹੜਾ ਯੂਥ ਹੈ ਉਹ ਨਸ਼ੇ ਦੇ ਵਿੱਚ ਹੀ ਲੱਗਾ ਹੋਇਆ ਵਾ, ਕੰਮ ਕੋਈ ਵੀ ਨਹੀਂ ਕਰ ਰਿਹਾ ਭਾਜੀ। ਨਾ ਸਰਕਾਰਾਂ ਦੇ ਰਹੀਆਂ ਵਾ, ਵਾਅਦੇ ਹਰ ਕੋਈ ਕਰਦਾ ਵਾ, ਬਟ ਕੰਮ ਕੋਈ ਨਹੀਂ ਭਾਜੀ ਦੇ ਰਿਹਾ। ਹੁਣ ਮੋਦੀ ਜੀ ਨੇ ਆਪਣੇ ਉਹ ਲੋਕਾਂ ਨੂੰ ਕਹਿ ਰਹੇ ਆਪਾਂ ਕੰਮ ਦੇਵਾਂਗੇ, ਪਰ ਭਾਜੀ ਕੰਮ ਕੋਈ ਨਹੀਂ ਦਿੰਦਾ ਭਾਜੀ। ਸਿਰਫ ਇਹਨਾਂ ਨੇ ਆਪਣੇ ਉਹ ਭਗਤ ਬਣਾਏ, ਜਿਹੜਾ ਅੱਜ ਕੱਲ੍ਹ ਨਵਾਂ ਡਾਇਲੋਗ ਚੱਲਦਾ ਅੰਧ ਭਗਤ। ਕੰਮ ਕੋਈ ਨਹੀਂ ਹੈ ਭਾਜੀ, ਸਿਰਫ ਇਹ ਮੋਦੀ ਮੋਦੀ ਕਰਨ ਵਾਲਾ ਕੰਮ ਰਹਿ ਗਿਆ, ਹੋਰ ਕੁਝ ਨਹੀਂ ਹੈ।
ਪਰ ਗੱਲ ਕਰੀਏ ਅੰਮ੍ਰਿਤਸਰ ਦੀ ਗੱਲ ਕਰੀਏ, ਜੇਕਰ ਅੰਮ੍ਰਿਤਸਰ ਦਾ ਐਮਪੀ ਬਣਦਾ ਵਾ, ਚਾਰ ਉਮੀਦਵਾਰ ਨੇ, ਚਾਰਾਂ ਨੂੰ ਕਿਹੜਾ ਤਾਕਤਵਰ ਉਮੀਦਵਾਰ ਆ, ਜਿਹੜਾ ਕੋਈ ਇੱਕ ਕੈਂਡੀਡੇਟ ਜਿਹੜਾ ਉਮੀਦਵਾਰ ਕਿਹਨੂੰ ਸੋਚਦੇ ਹੋ ਵੀ ਇਹਨਾਂ ਚੋਂ ਇੱਕ ਉਮੀਦਵਾਰ ਜਿਹੜਾ ਅੰਮ੍ਰਿਤਸਰ ਦੀ ਜਿਹੜੀ ਕਾਇਆ ਕਲਪ ਕਰ ਸਕਦਾ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾ ਸਕਦਾ, ਅੰਮ੍ਰਿਤਸਰ 'ਚ ਪ੍ਰੋਜੈਕਟ ਲਿਆ ਸਕਦਾ ਵਾ, ਕਿਹੜਾ ਉਮੀਦਵਾਰ ਤੁਹਾਨੂੰ ਵਧੀਆ ਲੱਗਦਾ ਜ਼ਿਆਦਾ?
ਭਾਜੀ ਦੇਖੋ, ਜਿਹੜਾ ਮਰਜ਼ੀ ਹੋਵੇ ਉਮੀਦਵਾਰ, ਬਟ ਭਾਜੀ ਕੰਮ ਕਰਾਵੇ ਬਸ। ਇਹ ਆਪਾਂ ਚਾਹੁੰਦੇ ਹਾਂ ਕਿ ਕੰਮ ਹੋਏਗਾ ਤਾਂ ਫੇਰ ਹੀ ਆਪਾਂ ਪ੍ਰੋਜੈਕਟ ਅੱਗੇ ਵਧਣਗੇ। ਸਮਾਰਟ ਸਿਟੀ ਕਹਿ ਰਹੇ ਸੀ, ਆਪ ਵਾਲੇ ਕਹਿ ਰਹੇ ਸੀ ਮੇਰੇ ਖਿਆਲ ਨਾਲ ਸਮਾਰਟ ਸਿਟੀ, ਪਰ ਬਣਾਈ ਕਿਸੇ ਨੇ ਨਹੀਂ ਸਮਾਰਟ ਸਿਟੀ ਭਾਜੀ। ਤਾਰਾਂ ਦਾ ਪ੍ਰੋਜ- ਆਪਣਾ ਉਹ ਨਾਮ ਪ੍ਰੋਜੈਕਟ ਚੱਲ ਰਿਹਾ, ਹਾਲੇ ਤੱਕ ਇਹਨਾਂ ਉਹ ਖੰਭੇ ਨਹੀਂ ਲੱਥੇ ਭਾਜੀ ਇਹਨਾਂ ਨੇ, ਹੋਰ ਕੀ ਕਰਨਾ ਦੱਸੋ? ਬਸ ਇੱਕ ਇਹਨਾਂ ਨੇ ਬਿਜਲੀ ਮਾਫ ਕਰਾਈ, ਹੋਰ ਇਹਨਾਂ ਨੇ ਕੁਝ ਵੀ ਨਹੀਂ ਕਰਾਇਆ ਭਾਜੀ। ਬਿਜਲੀ ਮਾਫ ਤੇ ਹੋਣੀ ਨਹੀਂ ਚਾਹੀਦੀ ਭਾਜੀ, ਬੰਦਾ ਆਪ ਕਰੇ ਕੰਮ, ਬਿਜਲੀ ਭਰੇ, ਜਿਹੜਾ ਮੇਨ ਕੰਮ ਹੈ। ਇਹ ਸਰਕਾਰ ਚੰਗੀ ਹੋਣੀ ਚਾਹੀਦੀ ਭਾਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਆਮ ਜਨਤਾ ਨਾਲ ਗੱਲਬਾਤ ਕੀਤੀ, ਜਨਤਾ ਜਨਾਰਦਨ ਹੁੰਦੀ ਆ ਅਤੇ ਜਨਤਾ ਹੀ ਸਰਕਾਰਾਂ ਬਣਾਉਂਦੀਆਂ ਨੇ ਤੇ ਜਨਤਾ ਵੱਲੋਂ ਹੀ ਜਿਹੜੀ ਕਿ ਸਰਕਾਰ ਬਣਾ ਕੇ ਜਿਹੜੀ ਇਹ ਚੁਣੀ ਜਾਂਦੀ ਹੈ। ਗੱਲਬਾਤ ਕਰਾਂਗੇ ਦੁਕਾਨਦਾਰਾਂ ਦੇ ਨਾਲ ਵੀ। ਅ, ਹਾਂਜੀ ਬਾਊ ਜੀ, ਕੀ ਨਾਮ ਤੁਹਾਡਾ ਜੀ?
ਸੁਰਿੰਦਰ ਵਰਮਾ।
ਵਰਮਾ ਜੀ, ਐਮਪੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ ਤੇ ਅੰਮ੍ਰਿਤਸਰ ਦੇ ਵਿਕਾਸ ਬਾਰੇ ਦੱਸ ਦਿਓ ਵੀ ਅੰਮ੍ਰਿਤਸਰ 'ਚ ਕਿਹੜੇ ਕਿਹੜੇ ਮੁੱਦੇ ਨੇ ਜਿਹੜੇ ਵਿਕਾਸ ਦੇ ਆਧਾਰ ਤੇ ਹੋਣੇ ਚਾਹੀਦੇ ਨੇ?
ਦੇਖੋ ਜੀ, ਸਭ ਤੋਂ ਵੱਡਾ ਮੁੱਦਾ ਤਾਂ ਲਾਅ ਐਂਡ ਆਰਡਰ ਦਾ ਵਾ। ਲਾਅ ਐਂਡ ਆਰਡਰ ਦਾ ਇਹ ਹੈ, ਤੁਸੀਂ ਦੇਖ ਰਹੇ ਹੋ ਵੀ ਰੋਜ਼ ਸ਼ਹਿਰ ਦੇ ਵਿੱਚ ਵੰਨ ਸੁਵੰਨੀਆਂ ਚੋਰੀ ਦੀਆਂ, ਖੋਹ ਦੀਆਂ, ਮੋਬਾਈਲ ਖੋਹ ਲਓ, ਚੈਨੀ ਖੋਹ ਲਓ, ਇਹੋ ਜਿਹੀਆਂ ਘਟਨਾਵਾਂ ਰੋਜ਼ ਹੁੰਦੀਆਂ ਨੇ। ਔਰ ਕੁਝ ਕੁ ਤਾਂ ਹੁੰਦੀਆਂ ਨੇ, ਕੋਈ ਖਬਰਾਂ 'ਚ ਵੀ ਨਹੀਂ ਆਉਂਦੀਆਂ ਵੀ ਜਿਹੜਾ ਕਿਸੇ ਦਾ ਕੋਈ ਮੋਬਾਈਲ ਖੋਹ ਕੇ ਲੈ ਗਿਆ, ਉਹ ਕੋਈ ਕਿਸੇ ਨੂੰ ਦੱਸਦਾ ਹੀ ਨਹੀਂਗਾ, ਜਾ ਕੇ ਨਵਾਂ ਮੋਬਾਈਲ ਲੈ ਕੇ ਤੇ ਆਪਣਾ ਕੰਮ ਕਰ ਲੈਂਦਾ ਵਾ। ਔਰ ਸਰਕਾਰ ਦੇ ਜਿਹੜੇ ਮੁੱਦੇ ਨੇ, ਸਰਕਾਰ ਨੂੰ ਕੰਮ ਕਰਨੇ ਚਾਹੀਦੇ ਨੇ, ਉਹ ਤੇ ਇੱਕ ਲਾਅ ਐਂਡ ਆਰਡਰ ਕਰੇ। ਇੱਕ ਹੌਸਪੀਟਲਿਟੀ ਹੈਗੀ ਹੈ ਵੀ ਜਿਹੜੇ ਹੌਸਪੀਟਲ ਜਿਸ ਵੇਲੇ ਵੀ ਕੋਈ ਮਰੀਜ਼ ਜਾ ਰਿਹਾ ਉਹਨੂੰ ਉੱਥੇ ਜਾ ਕੇ ਸਹੂਲਤ ਮਿਲੇ, ਕੋਈ ਡਾਕਟਰ ਮਿਲੇ। ਉੱਥੇ ਕਈ ਵਾਰੀ ਹੁੰਦਾ ਉੱਥੇ ਡਾਕਟਰ ਹੀ ਨਹੀਂ ਮਿਲਦੇ, ਮਰੀਜ਼ ਵਿਚਾਰਾ ਘੁੰਮ ਫਿਰ ਕੇ ਫਿਰ ਵਾਪਸ ਆ ਜਾਂਦਾ, ਉਹਦਾ ਇਲਾਜ ਹੀ ਨਹੀਂ ਹੁੰਦਾ। ਫਿਰ ਸਕੂਲਾਂ ਦੀ ਪੋਜੀਸ਼ਨ ਵੀ ਮਾੜੀ ਹੈ। ਜਿਹੜੀ ਸਕੂਲਾਂ ਦੀ ਪੋਜੀਸ਼ਨ ਹੈ, ਪ੍ਰਾਈਵੇਟ ਸਕੂਲਾਂ ਦੀ ਫੀਸ ਬਹੁਤ ਹੈ ਅਤੇ ਸਰਕਾਰੀ ਸਕੂਲਾਂ 'ਚ ਕੋਈ ਧਿਆਨ ਨਹੀਂ ਹੈਗਾ।
ਮੈਨੂੰ ਦੱਸੋ ਵੀ ਜਿਹੜੇ ਸਾਡੇ ਪਹਿਲੇ ਐਮਪੀ ਨੇ ਸਰਦਾਰ gurjeet ਸਿੰਘ aujla, ਦੋ ਵਾਰੀ ਐਮਪੀ ਬਣੇ ਨੇ, ਕਿਹੜੇ ਕਿਹੜੇ ਅੰਮ੍ਰਿਤਸਰ ਸਾਹਿਬ ਦੇ ਗੁਰੂ ਗੁਰੂ ਨਗਰੀ ਦੇ ਕੰਮ ਕੀਤੇ ਨੇ ਵਿਕਾਸ ਦੇ ਤੇ ਕਿਹੜੇ ਕਿਹੜੇ ਰਹਿ ਗਏ ਨੇ ਹੋਊਗਾ?
ਦੇਖੋ, ਕੰਮ ਤੇ ਬਹੁਤ, ਵਿਕਾਸ ਜਿੰਨਾ ਮਰਜ਼ੀ ਤੁਸੀਂ ਸ਼ਹਿਰ ਦਾ ਕਰ ਲਓ, ਵਿਕਾਸ ਦਾ ਕੰਮ ਨਹੀਂ ਮੁੱਕ ਸਕਦਾ। ਔਜਲਾ ਸਾਹਿਬ ਦੇਖੋ, ਜਿੰਨੀ ਦੇਰ ਐਮ ਐਮਪੀ ਰਹੇ ਨੇ, ਇਹਨਾਂ ਨੂੰ ਸੈਂਟਰ ਦੇ ਵਿੱਚ bjp ਸਰਕਾਰ ਮਿਲੀ ਹੈ ਤੇ ਔਜਲਾ ਸਾਹਿਬ ਜਿਹੜੇ ਕੰਮ ਕਰਾਉਣ ਦਾ ਹੁੰਦਾ ਹਿਸਾਬ ਕਿਤਾਬ, ਤੇ ਇਹ ਕਹਿੰਦੇ ਵੀ ਸਾਨੂੰ ਫੰਡ ਨਹੀਂ ਇੰਨੇ ਮਿਲਦੇ ਜਿਹਦੇ ਕਰਕੇ ਅਸੀਂ ਕੋਈ ਲੋਕਾਂ ਦਾ ਕੰਮ ਕਰਾ ਸਕੀਏ। ਉਹਨਾਂ ਨੂੰ ਫੰਡ ਦੀ ਬੜੀ ਪਰੇਸ਼ਾਨੀ ਹੁੰਦੀ ਆ। ਲੇਕਿਨ ਵੈਸੇ ਔਜਲਾ ਸਾਹਿਬ ਬੜੇ ਅੱਛੇ ਆਦਮੀ ਨੇ, ਮਿਲਣਸਾਰ ਨੇ, ਕੋਈ
ਕੀ ਕੀ ਦੇਖਦੇ ਹੋ ਚਾਰਾਂ ਚੋਂ ਕਿਹੜਾ ਉਮੀਦਵਾਰ ਜਿਹੜਾ ਜ਼ਿਆਦਾ ਤਾਕਤਵਰ ਆ, ਵਧੀਆ ਵਾ, ਜਿਹੜਾ ਵੀ ਵਿਕਾਸ ਅੰਮ੍ਰਿਤਸਰ ਸਾਹਿਬ ਦਾ ਕਰਾ ਸਕਦਾ, ਜੇਕਰ ਐਮਪੀ ਐ ਕੀ ਜਿੱਤਦਾ ਤੇ ਕੀ ਕਿਹੜਾ ਹੋਣਾ?
ਦੇਖੋ ਜੀ, ਆਪਾਂ ਆਪਾਂ ਕਿਸੇ ਵੀ ਉਮੀਦਵਾਰ ਨੂੰ ਮਾੜਾ ਨਹੀਂ ਕਹਿ ਸਕਦੇ। ਸਾਡੇ ਜੋਸ਼ੀ ਸਾਹਿਬ ਵੀ ਜਿਹੜੇ ਨੇ, ਉਹਨਾਂ ਨੇ ਵੀ ਅੰਮ੍ਰਿਤਸਰ 'ਚ ਆਪਣੇ ਮਿਨਿਸਟਰ ਰਹੇ ਨੇ, ਉਹਨਾਂ ਨੇ ਬੜੇ ਵਧੀਆ ਕੰਮ ਕਰਾਏ ਨੇ, ਬਹੁਤ ਕੰਮ ਕੀਤਾ, ਕੋਈ ਸ਼ੱਕ ਨਹੀਂ ਉਹਨਾਂ 'ਚ ਵੀ। ਔਜਲਾ ਸਾਹਿਬ ਵੀ ਬਹੁਤ ਅੱਛੇ ਆਦਮੀ ਨੇ, ਪਰ ਔਜਲਾ ਸਾਹਿਬ ਦੀ ਮਜਬੂਰੀ ਹੈ ਵੀ ਉਹਨਾਂ ਕੋਲ ਕਹਿੰਦੇ ਸਾਡੇ ਕੋਲ ਫੰਡ ਨਹੀਂ ਹੁੰਦਾ ਜੀ। ਜਿਹੜੇ ਆਪ ਵਾਲੇ ਉਮੀਦਵਾਰ ਨੇ, ਉਹ ਨਵੇਂ ਆਏ ਨੇ, ਨਵੇਂ ਧਾਲੀਵਾਲ ਸਾਹਿਬ ਆਏ ਨੇ, ਇਹਨਾਂ ਦੇ ਹਾਲੇ ਕਾਰਗੁਜ਼ਾਰੀਆਂ ਪਤਾ ਨਹੀਂ ਲੱਗਦਾ ਪਿਆ ਵੀ ਕੀ ਇਹਨਾਂ ਨੇ ਕੀਤਾ, ਕੀ ਕਰਨਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਅੰਮ੍ਰਿਤਸਰ ਦੇ ਜਨਤਾ ਦੇ ਨਾਲ ਅਤੇ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ। ਕਹਿੰਦੇ ਜਿਹੜੀ ਜਨਤਾ ਜਨਾਰਦਨ ਹੁੰਦੀ ਆ, ਜਨਤਾ ਹੀ ਸਰਕਾਰਾਂ ਬਣਾਉਂਦੀ ਆ ਤੇ ਜਨਤਾ ਹੀ ਸਰਕਾਰਾਂ ਸੁੱਟਦੀ ਆ। ਹੁਣ ਜਨਤਾ ਨਾਲ ਗੱਲਬਾਤ ਕੀਤੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਦੇ ਨਾਲ ਅਤੇ ਲੋਕਾਂ ਦੀ ਵੱਖ-ਵੱਖ ਲੋਕਾਂ ਦੀ ਰਾਏ ਲਈ ਆ ਅਤੇ ਵੱਖ-ਵੱਖ ਲੋਕਾਂ ਦੇ ਆਪ ਆਪਣੇ ਸੁਝਾਅ ਦਿੱਤੇ ਗਏ ਲੋਕਾਂ ਦੇ। ਹੁਣ ਦੇਖਣਾ ਹੈਗਾ ਵੀ ਐਮਪੀ ਇਲੈਕਸ਼ਨ ਵਿੱਚ ਕੌਣ ਬਾਜੀ ਮਾਰਦਾ ਤੇ ਕਿਸ ਦੇ ਸਿਰ ਤੇ ਜਿਹੜਾ ਵੀ ਅੰਮ੍ਰਿਤਸਰ ਦਾ ਐਮਪੀ ਦਾ ਜਿਹੜਾ ਉਹ ਤਾਜ ਸਜਾਇਆ ਜਾਂਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।